ਲਓ ਜੀ, ਮਹਾਰਾਣੇ ਦੇ ਦਰਸ਼ਨ ਕਰਾ ਦਈਏ ਤੁਹਾਨੂੰ ਤੇ ਪਰੀ ਮਿਲ ਚੁੱਕੀ ਹੈ ਤੇ ਬਹੁਤ ਖੂਬਸੂਰਤ ਘੋੜਾ, ਮੇਰਾ ਫੇਵਰੇਟ ਘੋੜਾ ਇਹ। ਤੇ ਲਓ ਜੀ, ਕਰੋ ਦਰਸ਼ਨ। ਲਓ ਜੀ, ਅੱਜ ਦੀ ਵੀਡੀਓ ਸਾਜਨ ਜੀ ਇਹ ਮੋੜ ਲਿਆ। ਇਹ ਮਹਾਰਾਣੇ ਤੋਂ 3 ਮਹੀਨੇ ਦੀ ਗੱਭਣ ਹੈ, ਦੋ ਦੰਦ ਵਛੇਰੀ ਆ।
ਆਹ ਦੇਖ ਆ ਮੈਂ।
ਤੇ ਚਾਚਾ ਦੀ ਵਾਰੀ ਜੁੜ ਗਈ, ਗੱਭਰੂ ਦੇ ਨਾਲ 47 ਜੁੜ ਗਈ। ਘੱਟੋ ਘੱਟ ਸਜ਼ਾ 5 ਸਾਲ ਵੱਟ ਤੇ। ਆਓ ਗੱਭਰੂ ਤੇ ਕੇਸ ਜਿਹੜਾ ਸੱਚੇ ਤੱਤੇ।